ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੱਲਕੇ ਵਿੱਚ। ਮੱਲਕੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਗਿਆ ਇਹ। ਤੇ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਜਾਂਦੇ ਆ ਨਾ, ਤੇ ਮਿੱਤਰੋ ਸਮਾਲਸਰ ਪਿੰਡ ਆਉਂਦਾ ਵਾ, ਤੇ ਸਮਾਲਸਰ ਤੋਂ ਸੇਖਾ ਤੇ ਸੇਖੇ ਤੋਂ ਮੱਲਕੇ ਪਿੰਡ ਦੇ ਵਿੱਚ ਸਿੱਧੀ ਸੜਕ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਝੋਟੀ ਵਿਖਾਉਣੀ ਆ ਜਿਹੜੀ ਬਿਲਕੁਲ ਤਾਜ਼ੀ ਸੂਈ ਆ, ਹਜੇ ਅੱਜ ਸਵੇਰ ਹੀ ਸੂਈ ਆ ਇਹ ਮਿੱਤਰੋ। ਤੇ ਕੱਟਾ ਦਿੱਤਾ ਜਾਂ ਕੱਟੀ ਦਿੱਤੀ, ਸਾਰੀ ਗੱਲਬਾਤ ਕਰਦੇ ਆ। ਆਓ ਮਿਲਦੇ ਆ ਭਰਾ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਵਧੀਆ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ? ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਮੇਰਾ ਨਾਮ ਜੀ ਰਾਜੂ ਖਾਨਾ ਬਾਈ।
ਰਾਜੂ ਖਾਨ, ਠੀਕ ਆ।
ਹਾਂਜੀ
ਅੱਛਾ ਰਾਜੂ ਵੀਰੇ, ਅੱਜ ਜਿਹੜਾ ਜਾਨਵਰ ਆਪਣੇ ਕੋਲੇ ਖੜਾ ਹੋਇਆ, ਮੈਂ ਜਿਹੜੀ ਇਹ ਘਰ ਦੀ ਹੋਈ ਆ ਵੀਰੇ?
ਹਾਂਜੀ ਬਾਈ। ਨਹੀਂ, ਇਹ ਆਪਾਂ ਤੋਕੜ ਗੱਭਣ ਲਈ ਸੀ ਬਾਈ ਯਾਰ।
ਤੋਕੜ ਗੱਬਣ ਖਰੀਦੀ ਸੀ, ਠੀਕ ਆ ਵੀਰੇ।
ਹਾਂਜੀ ਬਾਈ।
ਕਿੰਨਵਾਂ ਸੂਆ ਝੋਟੀ ਆ ਇਹ?
ਇਹ ਦੂਜਾ ਸੂਆ ਸੂਈ ਆ ਬਾਈ ਯਾਰ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ ਇਹਨੂੰ?
ਇਹ ਸਵੇਰ ਚਾਰ ਵਜੇ ਸੂਈ ਅੱਜ ਬਾਈ।
ਸਵੇਰ ਚਾਰ ਵਜੇ ਸੂਈ ਆ ਅੱਜ, ਠੀਕ ਆ।
ਹਾਂਜੀ।
ਅੱਛਾ ਵੀਰੇ, ਕਿੰਨੀਆਂ ਧਾਰਾਂ ਹੋਣਗੀਆਂ ਹੁਣ ਇਸ ਟਾਈਮ?
ਹੁਣ ਸਵੇਰ ਕੱਢਿਆ ਸੀਗਾ ਦੋ ਕਿਲੋ ਬੌਲਾ ਬਾਈ ਯਾਰ।
ਠੀਕ ਆ। ਵੀ ਕਹਿਣ ਤੋਂ ਬਾਅਦ ਸੱਤ ਅੱਠ ਕਿਲੋ ਬੋਲੇ ਜੀ ਤਾਂ ਹੋਊਗੀ।
ਹਾਂ ਹੈਗੀ ਆ। ਹਾਂ ਬਾਈ।
ਹਾਂ ਠੀਕ ਆ। ਅੱਛਾ ਦੁੱਧ ਤੈਨੂੰ ਪਹਿਲੇ ਸੇ ਦੱਸਿਆ ਹੀ ਕੁਝ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਬਾਈ ਇਹ ਮੈਂ ਨਾ ਇੱਥੋਂ ਕੋਟਕਪੂਰੇ ਲਈ ਸੀਗੀ, ਤੇ ਪਹਿਲੇ ਸੂਏ ਉਹਨਾਂ ਨੇ ਬਾਰਾਂ ਗਿਆਰਾਂ ਬਾਰਾਂ ਕਿਲੋ ਚੋਤੋਂ ਚੋਇਆ।
ਓਕੇ। ਤੂੰ ਕਿੰਨੇ ਚਿਰ ਦੀ ਗੱਭਣ ਲਿਆਇਆ ਸੀਗਾ?
ਮੈਂ ਉਦੋਂ ਢਾਈਆਂ ਕੁ ਮਹੀਨਿਆਂ ਦੀ ਲਈ ਸੀ ਬਾਈ ਯਾਰ।
ਤੇ ਤੇਰੇ ਕੋਲੇ ਕਿੰਨਾ ਦੁੱਧ ਦਿੰਦੀ ਰਹੀ ਹੈ?
ਮੇਰੇ ਕੋਲੇ ਸੀਗਾ ਅੱਠ ਨੌ ਲੀਟਰ ਬਾਈ ਯਾਰ।
ਅੱਠ ਨੌ ਕਿਲੋ ਢਾਈਆਂ ਮਹੀਨੇ ਦੀ ਗੱਭਣ ਦਿੰਦੀ ਰਹੀ ਹੈ, ਫਿਰ ਤਾਂ ਦੇ ਦੂਗੀ ਝੋਟੀ ਬਾਰਾਂ ਤੇਰਾਂ ਕਿਲੋ ਦੁੱਧ।
ਹਾਂ ਦਿੰਦੀ ਰਹੀ ਆ ਬਾਈ। ਹਾਂ ਬਾਈ।
ਅੱਛਾ ਮਗਰ ਜਾਨਵਰ ਕੱਟੀ ਦੇਗੀ ਕਿ ਕੱਟਾ?
ਕੱਟੀ ਦੇਗੀ ਬਾਈ ਯਾਰ ਇਹ।
ਕੱਟੀ ਆ ਹੈ, ਠੀਕ ਆ।
ਹਾਂ ਬਾਈ।
ਅੱਛਾ ਵੀਰੇ, ਰੇਟ ਕੀ ਤੈਅ ਕੀਤਾ ਝੋਟੀ ਦਾ ਬਾਈ?
ਰੇਟ ਯਾਰ ਮੁੱਲ ਤਾਂ ਬਾਈ ਇਹਦਾ ਇੱਕ ਦਸ ਆ,
ਦੇਣ ਲੈਣ ਵਾਲਾ ਜਮਾਂ ਐਨ ਟਿਕਾਣੇ ਤੇ ਦੱਸ ਦੇ, ਕਿਉਂਕਿ ਸਿੰਗ ਵੈੜਾ ਝੋਟੀ ਤੇਰੀ ਚੰਗੀ ਆ, ਸਿੰਗ ਤੋਂ ਹਜੇ ਵੀ ਟਿਕਾਣੇ ਤੇ ਆ ਜਾ ਜਮਾਂ ਜਿਸ ਨੂੰ ਕਰਦੇ ਜਿਹੜਾ ਤੇਰਾ ਸੌਦਾ ਤੈਅ ਹੋ ਜੇ।
ਇੱਕ ਪੰਜ ਦੀ ਦੇ ਦਿਆਂਗੇ ਬਾਈ।
ਮੈਨੂੰ ਤਾਂ ਕੋਈ ਨਹੀਂ ਮੰਗੀ ਜਾ, ਪਰ ਤੇਰਾ ਮੈਂ ਨਾ ਸੌਦਾ ਤੈਅ ਹੋ ਜੇ ਵੀਰੇ।
ਅਠਾਨਵੇਂ ਹਜ਼ਾਰ ਦੀ ਦੇ ਦਿਆਂਗੇ ਬਾਈ।
ਅਠਾਨਵੇਂ ਹਜ਼ਾਰ। ਕੱਢੀ ਬਾਹਰ ਨੂੰ ਤੋਰੀ ਵੀਰੇ। ਲੈ ਵੀ ਮਿੱਤਰੋ, ਅਠਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਵੀ ਦੇ ਦਿਆਂਗੇ।
ਸਹਿਲ ਪਾਸੇ ਹੋ ਜੀ,
ਦੂਜਾ ਸੂਆ ਝੋਟੀ ਸੂਈ ਆ, ਅੱਜ ਹੀ ਸਵੇਰ ਸੂਈ ਆ, ਜੇਰ ਵਗੈਰਾ ਡੰਨ ਇਹਨੇ ਪਾਈ ਹੋਈ ਆ, ਤੇ ਢਾਈ ਕਿਲੋ ਬੋਲਾ ਇਹਦੇ ਥੱਲੋਂ ਕੱਢਿਆ ਹੋਇਆ ਵਾ ਮਿੱਤਰੋ।
ਪਾਸੇ ਹੋ ਜੀ ਮਾੜਾ।
ਕੱਟੀ ਨੂੰ ਇਹਨੇ ਜਨਮ ਦੇਤਾ ਵਾ। ਬਾਡੀ ਬਣਤਰ ਦੀ ਝੋਟੀ ਬਹੁਤ ਖੁੱਲੀ ਡੁੱਲੀ ਆ, ਤੇ ਇਹਨੂੰ ਢਾਕ ਤਲਵਾਰੀ ਵੀ ਕਹਿ ਸਕਦੇ ਆ ਤੁਸੀਂ ਮਿੱਤਰੋ, ਪਰ ਮੰਨ ਲਓ ਪਿਓਰ ਢਾਕ ਤਲਵਾਰੀ ਦੇ ਵਿੱਚ ਵੀ ਨਹੀਂ ਆਉਂਦੀ, ਕਿਉਂਕਿ ਹਜੇ ਇੱਕ ਸਾਲ ਹਾਂ ਜਾਫਰਾਬਾਦ ਉਹ ਕ੍ਰੋਸ ਚ ਆ ਗਈ ਹਨਾ।
ਇਹ ਬਾਈ ਜਫਰਾਬਾਦੀ ਦੀ ਆ, ਉਹਨਾਂ ਨੇ ਦੱਸਿਆ ਸੀਗਾ। ਹਾਂ ਕ੍ਰੋਸ ਜੀ ਚ ਆ ਗਈ, ਜਫਰਾਬਾਦੀ ਐਮ ਉਨੱਤੀ ਦੀ ਝੋਟੀ ਆ ਇਹ ਬਾਈ।
ਠੀਕ ਠੀਕ ਆ ਵੀਰੇ, ਠੀਕ ਆ ਬਾਈ। ਲੈ ਮੈਨੂੰ ਕੱਟੀ ਦੇ ਸੀਮਨ ਦਾ ਕੁਝ ਪਤਾ ਵੀਰੇ ਕਿ ਨਹੀਂ ਆਪਾਂ ਨੂੰ?
ਕੱਟੀ ਦੇ ਸੀਮਨ ਦਾ ਬਾਈ ਉਹਨਾਂ ਨੇ ਦੱਸਿਆ ਨਹੀਂ ਯਾਰ।
ਠੀਕ ਆ, ਓਕੇ ਵੀਰੇ। ਅੱਛਾ ਬਾਈ, ਨੰਬਰ ਸਾਂਝਾ ਕਰੀ ਇੱਕ ਵਾਰੀ ਵੀਰੇ ਆਪਦਾ,
ਨੰਬਰ ਹੈਗਾ ਬਾਈ ਅਠਾਸੀ ਸੱਤ ਪੱਚੀ ਅਠਾਈ ਦੋ ਸੌ ਪੰਜਾਹ, ਅਠਾਸੀ ਸੱਤ ਪੱਚੀ ਅਠਾਈ ਦੋ ਸੌ ਪੰਜਾਹ ਬਾਈ।
ਇੱਕ ਵਾਰੀ ਹੋਰ ਆਉਣ ਦੇ ਵੀਰੇ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਮਿੱਤਰੋ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਚੱਲੀ ਜਾਂਦਾ ਵਾ। ਜਿਹੜੇ ਭਰਾ ਨੂੰ ਝੋਟੀ ਪਸੰਦ ਆ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ।